ਤੇ ਜੇ ਸੰਸਕ੍ਰਿਤ ਦੀ ਗੱਲ ਕਰੋ ਨਾ, ਆਓ ਜਾਪੁ ਸਾਹਿਬ ਵਿੱਚ ਕੀ ਹੈ, ਮੈਂ ਥੋੜਾ ਜਿਹਾ ਤੁਹਾਡੇ ਨਾਲ ਜ਼ਿਕਰ ਕਰਾਂਗਾ। ਤੁਸੀਂ ਰੋਜ਼ ਉਹਦੀ ਬਾਣੀ ਵਿੱਚ ਪੜ੍ਹਦੇ ਹੋ, ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਬਰਕਤ ਤੁਸੀਂ ਰੋਜ਼ ਵੇਖਦੇ ਹੋ। ਤੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਭੁਜੰਗ ਪ੍ਰਿਆਤ ਛੰਦ ਨਮਸਤਵੰ ਅਕਾਲੇ, ਇਹ ਸੰਸਕ੍ਰਿਤ ਹੈ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਇਹ ਸੰਸਕ੍ਰਿਤ ਹੈ। ਨਮਸਤਵੰ ਤੈਨੂੰ ਨਮਸਕਾਰ ਹੈ, ਸੰਸਕ੍ਰਿਤ ਦੇ ਬੋਲ ਨੇ। ਇੱਕੇ ਬਾਣੀ ਦੇ ਵਿੱਚ ਸੰਸਕ੍ਰਿਤ ਲੈ ਆਇਆ ਹੈ। ਉਸੇ ਜਾਪੁ ਸਾਹਿਬ ਦੇ ਵਿੱਚ ਥੋੜਾ ਜਿਹਾ ਤੁਸੀਂ ਅੱਗੇ ਚਲੇ ਜਾਓ, ਅਕਾਲ ਲਫ਼ਜ਼ ਵੀ ਸੰਸਕ੍ਰਿਤ ਦਾ ਹੈ, ਅਕਾਲ ਤੋਂ ਰਹਿਤ। ਨਮਸਤਵੰ ਵੀ ਸੰਸਕ੍ਰਿਤ ਦਾ ਹੈ। ਅੱਗੇ ਥੋੜਾ ਜਿਹਾ ਆ ਜਾਵੋ, ਭਗਵਤੀ ਛੰਦ ਤਵੈ ਪ੍ਰਸਾਦ। ਇੱਕ ਰਚਨਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਕਲਮ ਚੁੱਕ ਕੇ ਸੰਸਕ੍ਰਿਤ ਤੋਂ ਬਾਅਦ ਕੀ ਲਿਖਿਆ ਹੈ ਕਿ ਜ਼ਾਹਿਰ ਜ਼ਹੂਰ ਹੈ। ਇਹ ਅਰਬੀ ਫਾਰਸੀ ਹੈ, ਧਿਆਨ ਦਿਓ ਕਿ ਜ਼ਾਹਿਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ। ਜ਼ਾਹਿਰ ਲਫ਼ਜ਼ ਕਿੱਥੋਂ ਆਇਆ ਹੈ? ਪੰਜਾਬੀ ਦਾ ਥੋੜੀ ਹੈ, ਗੁਰਮੁਖੀ ਦਾ ਥੋੜੀ ਹੈ। ਜ਼ਾਹਿਰਾ ਇਹ ਅਰਬੀ ਦਾ ਲਫ਼ਜ਼ ਹੈ ਤੇ ਜ਼ਾਹਿਰਾ ਦਾ ਮਤਲਬ ਹੁੰਦਾ ਪ੍ਰਗਟ ਸਰੂਪ, ਜਿਹੜਾ ਦੁਨੀਆ ਤੇ ਪ੍ਰਗਟ ਹੈ, ਕਿ ਜ਼ਾਹਿਰ ਜ਼ਹੂਰ ਹੈ। ਜ਼ਹੂਰ ਕੀ ਹੁੰਦਾ ਹੈ? ਜ਼ਹੂਰ ਵੀ ਅਰਬੀ ਦਾ ਲਫ਼ਜ਼ ਹੈ। ਜ਼ਹੂਰ ਦਾ ਮਤਲਬ ਹੈ ਚਮਤਕਾਰੀ, ਬੜਾ ਚਮਤਕਾਰੀ। ਇੱਕ ਛੰਦ ਵਿੱਚ ਸੰਸਕ੍ਰਿਤ ਲਿਖ ਗਿਆ, ਦੂਸਰੇ ਛੰਦ ਵਿੱਚ ਅਰਬੀ ਲਿਖ ਗਿਆ ਤੇ ਤੀਜੇ ਵਿੱਚ ਫਾਰਸੀ ਲਿਖ ਦਿੰਦਾ ਕਿ ਰੋਜ਼ੀ ਦੇਹੰਦ ਹੈ। ਧਿਆਨ ਦਿਓ ਕਿ ਰੋਜ਼ੀ ਦੇਹੰਦ ਹੈ ਕਿ ਰਾਜ਼ਕ ਰਹਿੰਦ ਹੈ। ਰੋਜ਼ੀ ਫਾਰਸੀ ਦਾ ਬੋਲ ਹੈ। ਰੋਜ਼ੀ ਦਾ ਮਤਲਬ ਸੰਗਿਆ ਕੀ ਹੈ? ਰੋਟੀ। ਇੱਥੇ ਆ ਕੇ ਫਾਰਸੀ ਲਿਖ ਰਿਹਾ ਹੈ। ਅੱਗੇ ਚਲੇ ਜਾਓ, ਰਾਜ਼ਕ, ਇਹ ਵੀ ਅਰਬੀ ਦਾ ਲਫ਼ਜ਼ ਹੈ, ਰਿਜ਼ਕ ਦੇਣ ਵਾਲਾ। ਮੈਂ ਹੈਰਾਨ ਆ, 42 ਵਰਿਆਂ ਦੀ ਉਮਰ ਹੈ ਉਹਦੀ ਦੁਨਿਆਵੀ ਤੌਰ ਤੇ, ਵਿੱਚ ਤੇ ਬਜ਼ੁਰਗੀਆਂ ਦਾ ਮਾਲਕ ਖੁਦਾ ਬੈਠਾ ਹੈ। ਤੇ ਜਿੰਨੀਆਂ ਭਾਸ਼ਾਵਾਂ ਉਹ ਦਸਮ ਗ੍ਰੰਥ ਅੰਦਰ, ਸਰਬਲੋਹ ਗ੍ਰੰਥ ਅੰਦਰ ਲਿਖ ਗਿਆ ਹੈ, ਕੁੱਲ ਕਾਇਨਾਤ ਦਾ ਮਾਲਕ ਗੁਰੂ ਗੋਬਿੰਦ ਸਿੰਘ 42 ਵਰਿਆਂ ਵਿੱਚ ਜੋ ਕਰ ਗਿਆ ਹੈ, ਜਿੰਨੇ ਇਲਮਾਂ ਨੂੰ ਤੁਹਾਡੇ ਸਾਹਮਣੇ ਬਿਆਨ ਕਰ ਗਿਆ ਏ, ਇਹ ਛੱਡੋ 42 ਸਾਲ ਤੇ ਉਮਰ ਬੜੀ ਥੋੜੀ ਹੈ, ਤੁਹਾਡੀ ਮੇਰੀ 4200 ਵਰਾ ਵੀ ਉਮਰ ਹੋ ਜੇ ਤੇ ਭਾਸ਼ਾ ਨਹੀਂ ਸਹੀ ਸਿੱਖਿਆ ਨਹੀਂ ਸਿੱਖ ਸਕਦੇ, ਇੰਨੀਆਂ ਭਾਸ਼ਾ ਸਿੱਖਿਆ ਨਹੀਂ ਸਿੱਖ ਸਕਦੇ।
ਕਿਉਂਕਿ ਗੁਰੂ ਗੋਬਿੰਦ ਸਿੰਘ ਨੂੰ ਸਿੱਖਣਾ ਨਹੀਂ ਪੈਂਦਾ, ਉਹ ਸਤਿਗੁਰੂ ਹੈ, ਉਹ ਪੜ੍ਹਨ ਨਹੀਂ ਆਇਆ, ਤੁਹਾਡੇ ਮੇਰੇ ਵਰਗਿਆਂ ਨੂੰ ਸਿਖਾਉਣ ਆਇਆ ਹੈ, ਉਹ ਪੜ੍ਹਾਉਣ ਆਇਆ ਹੈ। ਉਹਦੀ ਕਲਮ ਵਰਗੀ ਕਿਸੇ ਦੀ ਕਲਮ ਨਹੀਂ ਹੈ। ਛੋਟੇ ਸਨ, ਬਾਲ ਅਵਸਥਾ ਵਿੱਚ ਨੇ, ਤੇ ਸੰਗਤਾਂ ਬੜਾ ਜ਼ੋਰ ਲਾਉਣ, ਗੁਰੂ ਤੇਗ ਬਹਾਦਰ ਸਾਹਿਬ ਜੀ ਵੱਡੇ ਹੋ ਗਏ ਨੇ, ਹੁਣ ਬੱਚੇ ਨੂੰ ਸਿਖਾਈਏ, ਕੋਈ ਵਿੱਦਿਆ ਸਿਖਾਈਏ। ਤੇ ਗੁਰੂ ਤੇਗ ਬਹਾਦਰ ਸਾਹਿਬ ਮੁਸਕਰਾ ਦਿੰਦੇ ਨੇ। ਮੁਸਕਰਾਉਂਦੇ ਇਸ ਲਈ ਨੇ ਵੀ ਇਹ ਲੋਕਾਂ ਦਾ ਇਰਾਦਾ ਸ਼ਾਇਦ ਸਾਡੇ ਨਿਆਣਿਆਂ ਵਰਗਾ ਹੀ ਕਾਕਾ ਹੈ, ਸਾਡੇ ਬੱਚਿਆਂ ਵਰਗਾ ਹੀ ਬੱਚਾ ਹੈ। ਮਹਾਰਾਜ ਕਹਿੰਦੇ ਚਲੋ, ਮੌਲਵੀ ਕੋਲ ਭੇਜ ਦਿੱਤਾ। ਮੌਲਵੀ ਵਿਆਕਰਣ ਸਿਖਾਉਂਦਾ ਹੈ ਅਰਬੀ ਫਾਰਸੀ ਦੀ। ਗੁਰੂ ਗੋਬਿੰਦ ਸਿੰਘ ਕੁਝ ਬੋਲਦੇ ਨਹੀਂ, ਕੁੱਲ ਕਾਇਨਾਤ ਦਾ ਮਾਲਕ ਕੁਝ ਬੋਲਦਾ ਨਹੀਂ। ਇਹ ਮੌਲਵੀ ਕਹਿੰਦਾ ਜੀ ਸਿੱਖੋ, ਕੁਝ ਤੇ ਸਿੱਖੋ। ਤੇ ਕਹਿੰਦੇ ਮੌਲਵੀ ਯਾਦ ਰੱਖ, ਵਿਆਕਰਣ ਪੜ੍ਹਾ ਕੇ ਕੁਰਾਨ ਦੀਆਂ ਆਇਤਾਂ ਪੜ੍ਹਾਵੇਂਗਾ, ਜੇ ਤੈਨੂੰ ਮੈਂ ਅੱਜ ਸਿੱਧੀਆਂ ਆਇਤਾਂ ਹੀ ਸੁਣਾ ਦਵਾਂ ਤੇ ਕਿਵੇਂ ਲੱਗੇਗਾ ਤੈਨੂੰ? ਉਮਰ ਕੀ ਹੈ, ਉਮਰ ਕੀ ਹੈ? ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਪਹੁੰਚੇ ਨੇ ਨੰਦਾਂ ਦੀ ਪੁਰੀ ਪਟਨਾ ਸਾਹਿਬ ਤੋਂ, 5-6 ਵਰੇ ਤੇ ਉਮਰ ਹੈ ਸਾਰੀ, ਤੇ ਭੇਜ ਦਿੱਤਾ ਹੈ ਪੜ੍ਹਨ। ਤੇ ਅਰਬੀ ਫਾਰਸੀ ਸਿੱਖਣੀ ਹੋਵੇ, ਵਿਆਕਰਣ ਸਿੱਖਣੀ ਹੋਵੇ, 10-12 ਵਰੇ ਲੱਗ ਜਾਂਦੇ ਨੇ। ਤੇ 5-6 ਵਰਿਆਂ ਦਾ ਕਾਕਾ ਮੌਲਵੀ ਦੇ ਸਾਹਮਣੇ ਬੈਠਾ ਕਹਿੰਦਾ ਛੱਡ ਇਸ ਵਿਆਕਰਣ ਨੂੰ, ਤੈਨੂੰ ਕੁਰਾਨ ਦੀਆਂ ਆਇਤਾਂ ਸੁਣਾ ਦਿਆਂ। ਤੇ ਮੌਲਵੀ ਉਂਗਲਾਂ ਮੂੰਹ ਵਿੱਚ ਪਾ ਕੇ ਕਹਿੰਦਾ ਵੀ ਇਸ ਉਮਰ ਵਿੱਚ ਆਇਤਾਂ ਕਿਵੇਂ ਸੁਣਾਉਂਗੇ? ਕੁੱਲ ਕਾਇਨਾਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੇ ਕੁਰਾਨ ਦੀਆਂ ਆਇਤਾਂ ਸੁਣਾਈਆਂ। ਤੇ ਮੌਲਵੀ ਜਿਹੜਾ ਸੀ ਨਾ, ਜਿਹੜਾ ਸਿਖਾਉਣ ਆਇਆ ਸੀ, ਦੋਵੇਂ ਹੱਥ ਜੋੜ ਕੇ ਉਹ ਗੋਬਿੰਦ ਰਾਏ ਦੇ ਚਰਨਾਂ ਵਿੱਚ ਬੈਠ ਕੇ, ਜਿਹੜਾ ਸਿਰ ਕਦੇ ਕਾਬੇ ਤੋਂ ਲਹਿਦਾ ਕਦੇ ਕਿਧਰੇ ਝੁਕਿਆ ਨਹੀਂ ਸੀ, ਉਹ ਪੰਜ ਵਕਤ ਦਾ ਨਮਾਜ਼ੀ ਮੌਲਵੀ ਜਿਹਦਾ ਸਿਰ ਕਦੇ ਕਾਬੇ ਤੋਂ ਲਹਿਦਾ ਕਿਧਰੇ ਝੁਕਿਆ ਨਹੀਂ ਸੀ, ਗੁਰੂ ਗੋਬਿੰਦ ਸਿੰਘ ਨੂੰ ਵਲੀ ਅੱਲਾ ਦਾ ਅਵਤਾਰ ਸਮਝ ਕੇ ਇੱਕ ਵਾਰ ਨਹੀਂ 7 ਵਾਰ ਡੰਡੌਤ ਕਰਕੇ ਤੇ ਚਰਨਾਂ ਤੇ ਹੀ ਸਿਰ ਰੱਖ ਦਿੱਤਾ। ਇਹ ਭੁਲੇਖਾ ਕੱਢ ਦਈਏ ਵੀ ਤੁਹਾਡੇ ਸਾਡੇ ਕਾਕਿਆਂ ਵਰਗਾ ਬਾਬਾ ਗੋਬਿੰਦ ਰਾਏ ਹੈ। ਨਹੀਂ, ਦ્વੈਤੇ ਏਕ ਰੂਪ ਹੈ ਗਇਓ ਖੁਦ ਖੁਦਾ ਹੈ ਗੁਰੂ ਗੋਬਿੰਦ ਸਿੰਘ। ਹਾਂ, ਇਹ ਠੀਕ ਹੈ, ਤੁਹਾਡੀ ਮੇਰੀ ਸੁਰਤੀ ਕੁੱਜੇ ਵਾਲੀ ਹੈ ਤੇ ਸਮੁੰਦਰਾਂ ਦੀ ਸਮਝ ਕੁੱਜੇ ਵਿੱਚ ਨਹੀਂ ਸਮਾਉਂਦੀ। ਜਾਪੁ ਸਾਹਿਬ ਦੀ ਸਮਝ ਸਾਨੂੰ ਨਹੀਂ ਆਉਂਦੀ। ਜਦੋਂ ਸਮਝ ਨਹੀਂ ਆਉਂਦੀ ਤੇ ਕਹਿ ਦਿੰਨੇ ਗੁਰਾਂ ਦੀ ਬਾਣੀ ਨਹੀਂ। ਬਾਣੀ ਵਿੱਚ ਕਮੀ ਨਹੀਂ ਸੀ, ਸਮੁੰਦਰ ਸਰਸਾਰ ਹੈ, ਭਰਿਆ ਹੈ ਪਦਾਰਥਾਂ ਨਾਲ, ਤੇਰੇ ਕੋਲ ਕੁੱਜਾ ਹੀ ਨਿੱਕਾ, ਇਹਦੇ ਵਿੱਚ ਸਮਾਉਣਾ ਵੀ ਨਹੀਂ ਹੈ।
ਗੁਰੂ ਗੋਬਿੰਦ ਸਿੰਘ ਅਸੀਮ ਹੈ, ਗੁਰੂ ਗੋਬਿੰਦ ਸਿੰਘ ਕੁੱਲ ਕਾਇਨਾਤ ਦਾ ਮਾਲਕ ਹੈ। ਸ਼ਾਹ ਮੁਹੰਮਦ ਲਤੀਫ ਕਹਿੰਦਾ, ਮੈਂ ਉਹਦੀ ਕਲਮ ਵੇਖਾਂ ਤੇ ਉਹਦੇ ਵਰਗੀ ਕੋਈ ਕਲਮ ਨਹੀਂ ਚਲਾ ਸਕਿਆ। ਤੁਸੀਂ ਹੈਰਾਨ ਰਹਿ ਜਾਓਗੇ, ਭਾਰਤ ਵਰਸ਼ ਦੀ ਧਰਤੀ ਤੇ ਇਸਤਰੀ ਨੂੰ ਪੈਰ ਦੀ ਜੁੱਤੀ ਕਿਹਾ ਲੋਕਾਂ ਨੇ। ਚੰਡੀ ਦੀ ਵਾਰ ਉਚਾਰੀ ਤੇ ਚੰਡੀ ਦੀ ਵਾਰ ਦੇ ਨਾਲ ਇਸਤਰੀ ਜਾਤ ਦੇ ਅੰਦਰ ਐਸੀ ਸੂਰਬੀਰਤਾ ਫੂਕ ਦਿੱਤੀ ਵੀ ਹਰ ਇਸਤਰੀ ਮਾਈ ਭਾਗੋ ਬਣ ਕੇ ਹੱਥ ਵਿੱਚ ਤਲਵਾਰ ਲੈ ਕੇ ਤੇ ਲੱਖਾਂ ਦੇ ਸਾਹਮਣੇ ਟਕਰਾਉਣ ਲੱਗ ਪਈ। ਉਹਦੀ ਕਲਮ ਦੀ ਬਰਕਤ ਬੁਜ਼ਦਿਲਾਂ ਨੂੰ, ਦੱਬੇ ਕੁਚਲਿਆਂ ਨੂੰ ਕਲਮ ਦੀ ਬਰਕਤ ਦੇ ਨਾਲ ਉਹ 1.25 ਲੱਖ ਦੇ ਸਾਹਮਣੇ ਨੱਚਣ ਲਾ ਦਿੰਦਾ ਹੈ ਗੁਰੂ ਗੋਬਿੰਦ ਸਿੰਘ। ਇੰਨੀ ਰਫ਼ਤਾਰ ਹੈ ਉਹਦੀ ਕਲਮ ਦੀ। ਪੈਰ ਦੀ ਜੁੱਤੀ ਕਹਿੰਦੇ ਸਨ ਲੋਕ, ਸਿਰ ਵਿੱਚ ਵੱਜਣ ਦੇ ਕਾਬਲ ਬਣਾ ਦਿੱਤਾ ਇਸਤਰੀਆਂ ਨੂੰ ਗੁਰੂ ਗੋਬਿੰਦ ਸਿੰਘ ਦੀ ਚੰਡੀ ਦੀ ਵਾਰ ਨੇ। ਗੁਰੂ ਗੋਬਿੰਦ ਸਿੰਘ ਦੇ ਦੀਨ ਦੁਨੀਆ ਦੇ ਮਾਲਕ ਦੇ ਕਲਮ ਦੇ ਜਿਹੜੇ ਅੱਖਰ ਨੇ, ਅਸੀਮ ਬਰਕਤਾਂ ਦਾ ਮਾਲਕ, ਅਮੁੱਲੇ ਅੱਖਰਾਂ ਬਾਰੇ ਸ਼ਾਹ ਮੁਹੰਮਦ ਲਤੀਫ ਕਹਿੰਦਾ, ਕੋਈ ਦੁਨੀਆ ਤੇ ਗੁਰੂ ਗੋਬਿੰਦ ਸਿੰਘ ਵਰਗਾ ਕਵੀ ਨਹੀਂ ਹੋਇਆ, ਨਾ ਹੋਵੇਗਾ, ਕੋਈ ਕਵੀ ਨਹੀਂ ਹੋਇਆ। ਅਜੇ ਥੋੜਾ ਹੀ ਸਮਾਂ ਲੰਘਿਆ, ਵਡਿਆਈ ਕਰਕੇ ਅੜਿਆ ਸੀ ਤੇ ਕੀ ਵੇਂਹਦਾ ਹੈ, ਕੀ ਵੇਂਹਦਾ ਹੈ ਇਤਿਹਾਸ ਵਿੱਚ, ਕੀ ਵੇਂਹਦਾ ਹੈ ਵੀ ਜਿਹੜੇ ਹੱਥਾਂ ਦੇ ਵਿੱਚ ਕਦੇ ਕਲਮ ਚੱਲਦੀ ਹੈ ਨਾ ਪੌਂਟਾ ਸਾਹਿਬ ਦੇ ਧਰਤੀ ਤੇ, ਕਦੇ ਜਮਨਾ ਦੇ ਕੰਢੇ, ਜਿਨ੍ਹਾਂ ਹਸਤ ਕਮਲਾਂ ਵਿੱਚ ਕਲਮ ਚੱਲਦੀ ਹੈ ਉਹਨਾਂ ਹੱਥਾਂ ਵਿੱਚ ਭੰਗਾਣੀ ਦਾ ਯੁੱਧ ਨੇੜੇ ਹੀ ਹੈ ਨਾ ਪੌਂਟਾ ਸਾਹਿਬ ਦੇ, ਤਲਵਾਰ ਆ ਗਈ। ਕਹਿੰਦਾ ਮੈਂ ਲਿਖ ਰਿਹਾ ਸੀ ਗੁਰੂ ਗੋਬਿੰਦ ਸਿੰਘ ਵਰਗਾ ਕਵੀ ਨਹੀਂ ਹੈ, ਤੇ ਦੁਨੀਆ ਤੇ ਕੋਈ ਕਵੀ ਮੈਂ ਤਲਵਾਰ ਫੜਦਾ ਨਹੀਂ ਵੇਖਿਆ। ਗੁਰੂ ਗੋਬਿੰਦ ਸਿੰਘ ਨੇ ਅੱਜ ਇਹਨਾਂ ਹੱਥਾਂ ਦੇ ਵਿੱਚ ਫੜ ਲਈ ਹੈ। ਤੇ ਕਿਸੇ ਨੇ ਪੁੱਛਿਆ ਸੀ ਵੀ ਕੈਸਾ ਜੰਗ ਲੜਦਾ ਹੈ ਉਹ, ਜਿਹੜਾ ਹੋਇਆ ਹੀ ਕਵੀ, ਜਿਹਦੀ ਸਾਰੀ ਉਮਰ ਲਿਖਤਾਂ ਵਿੱਚ ਲੰਘ ਗਈ, ਜਿਹਨੂੰ ਸ਼ਸਤਰ ਦਾ ਗਿਆਨ ਕੋਈ ਨਹੀਂ ਹੈ, ਉਹ ਜੰਗ ਕਿੱਦਾਂ ਦਾ ਲੜਦਾ ਹੈ? ਇਹ ਕਿਤੇ ਪੁੱਛਣਾ ਹੋਇਆ ਤੇ ਬਚਿੱਤਰ ਨਾਟਕ ਨੂੰ ਪੁੱਛਿਓ ਵੀ ਗੁਰੂ ਗੋਬਿੰਦ ਸਿੰਘ ਜੰਗ ਕਿੱਦਾਂ ਦਾ ਲੜਦਾ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਭੰਗਾਣੀ ਦੇ ਮੈਦਾਨ ਵਿੱਚ ਖਲੋਤੇ ਨੇ। ਇਹ ਉਹੀ ਹੱਥ ਨੇ ਜਿੱਥੇ ਕਦੇ ਕਲਮ ਚੱਲਦੀ ਹੈ। ਇੱਕ ਮੈਂ ਤੁਹਾਡੇ ਨਾਲ ਹੋਰ ਸਾਂਝ ਪਾਵਾਂ, ਇੱਕ ਮੈਨੂੰ ਉਹ ਮਿਲ ਪਿਆ ਭਾਂਡਾ ਖਾਲੀ, ਤੇ ਖਾਲੀ ਖੜਕਦੇ ਬੜੇ ਨੇ, ਆਹ ਨਹੀਂ ਮੰਨਦੇ ਅਸੀਂ, ਉਹ ਨਹੀਂ ਮੰਨਦੇ, ਆਹ ਬਾਣੀ ਨਹੀਂ ਮੰਨਦੇ, ਉਹ ਬਾਣੀ ਨਹੀਂ ਮੰਨਦੇ। ਤੇ ਮੈਂ ਸੋਚਾਂ ਵੀ 400 ਵਰ੍ਹੇ ਤੋਂ ਖਾਲਸਾ ਬਾਣੀ ਬਾਣੇ ਨੂੰ ਮੰਨਦਾ, ਤੁਹਾਨੂੰ ਕੌਣ ਮੰਨਦਾ ਹੈ? ਬਾਣੀ ਬਾਣਾ ਤੇ ਇਦਾਂ ਹੀ ਰਿਹਾ ਚੜ੍ਹਦੀ ਕਲਾ ਵਿੱਚ, ਤੁਹਾਨੂੰ ਕੌਣ ਮੰਨਦਾ ਹੈ ਤਰਕਵਾਦੀ ਮਹਿਕਮੇ ਨੂੰ? ਤੇ ਤਰਕ ਕੀ ਕੀਤਾ ਹੈ? ਕਹਿੰਦਾ ਜਾਪੁ ਸਾਹਿਬ ਵਿੱਚ ਨਾ ਜਿੰਨੇ ਵੀ ਨਾਮ ਨੇ ਨਾ, ਜਿੰਨੇ ਵੀ ਨਾਮ, ਇਹ ਤੇ ਕਾਪੀ ਕੀਤੇ ਗਏ ਨੇ, ਇਹ ਤੇ ਚੀਟਿੰਗ ਹੋਈ ਹੈ, ਇਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ ਸ਼ਿਵ ਪੁਰਾਣ ਵਿੱਚੋਂ ਲਏ ਨੇ। ਸ਼ਾਇਦ ਸ਼ਿਵ ਪੁਰਾਣ ਵੱਲ ਧਿਆਨ ਨਹੀਂ ਇਹਨਾਂ ਦਿੱਤਾ ਤੇ ਸੁਣੀ ਸੁਣਾਈ ਗੱਲ ਚੁੱਕ ਲਈ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੇ ਹਜ਼ਾਰਾਂ ਨਾਮ ਲਿਖੇ ਨੇ ਜਾਪੁ ਸਾਹਿਬ ਵਿੱਚ, ਤੇ ਸ਼ਿਵ ਪੁਰਾਣ ਵਿੱਚ ਸ਼ਿਵ ਜੀ ਦੀ, ਮਹਾਦੇਵ ਦੀ ਵਡਿਆਈ ਹੈ ਤੇ ਹਜ਼ਾਰ ਨਾਮ ਉਹਦਾ ਲਿਖਿਆ ਹੈ। ਧਿਆਨ ਦਿਓ, ਸ਼ਿਵ ਪੁਰਾਣ ਵਿੱਚ ਹਜ਼ਾਰ ਨਾਮ ਲਿਖਿਆ ਹੈ। ਤੇ ਸ਼ਿਵ ਪੁਰਾਣ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈ ਕਾਲ ਕਾਲੇ, ਕਾਲ ਕਾਲੇ ਲਫ਼ਜ਼ ਆਉਂਦਾ ਹੈ, ਤੇ ਉਹੀ ਲਫ਼ਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਮ ਵਿੱਚੋਂ ਨਿਕਲ ਕੇ ਜਾਪੁ ਸਾਹਿਬ ਵਿੱਚ ਆਉਂਦਾ ਹੈ। ਤੇ ਇੱਕ ਦੋ ਨਾਮ ਇਉਂ ਰਲ ਜਾਣ ਕਿਸੇ ਦੀ ਲਿਖਤ ਨਾਲ, ਤੇ ਇਹ ਕਹਿ ਦਿੰਦੇ ਜੀ ਇਹ ਤੇ ਸਨਾਤਨ ਮਤੀਆਂ ਦਾ, ਹਿੰਦੂਆਂ ਦਾ ਗ੍ਰੰਥ ਹੈ। ਫਿਰ ਕੱਲ੍ਹ ਨੂੰ ਮੈਂ ਕਹਿ ਦਵਾਂ ਅੱਲਾਹ ਪਾਕਮ ਪਾਕ ਹੈ, ਅੱਲਾ ਅੱਲਾ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਤੇ ਕੱਲ੍ਹ ਨੂੰ ਜੇ ਕੋਈ ਪੂਛ ਚੁੱਕ ਕੇ ਕਹਿ ਦੇਵੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਮੁਸਲਮਾਨ ਵੀਰਾਂ ਦੀ ਲਿਖਤ ਹੈ, ਤੇ ਅੱਲਾ ਲਿਖਣ ਦਾ ਮੁਸਲਮਾਨ ਵੀਰਾਂ ਦੀ ਲਿਖਤ ਬਣ ਗਿਆ। ਇਹ ਕਾਲ ਕਾਲੇ ਲਿਖ ਦਿੱਤਾ, ਰਾਮ ਦੁਰਗਾ ਲਿਖ ਦਿੱਤਾ, ਕਿਸ਼ਨ ਬਿਸ਼ਨ ਲਿਖ ਦਿੱਤਾ ਹੈ, ਤੇ dasam bani ਕੀ ਸਨਾਤਨ ਮਤੀਆਂ ਦੀ ਹੋ ਗਈ। ਉਹ ਬੜੇ ਬੜੇ ਰਹਿਬਰ ਉਹ ਨਾਮ ਨਹੀਂ ਜਾਣਦੇ ਜਿਹੜੇ ਗੁਰੂ ਗੋਬਿੰਦ ਸਿੰਘ ਜਾਣਦਾ ਹੈ। ਤੇ ਤੂੰ ਆਪਣੀ ਝੋਲੀ ਪਿਆ ਹੀਰਾ ਕਿਉਂ ਕੱਢ ਕੱਢ ਕੇ ਲੋਕਾਂ ਦੀ ਝੋਲੀ ਪਾ ਰਿਹਾ ਹੈ? ਆ ਤੈਨੂੰ ਦੱਸਾਂ, ਜਿਹੜੇ ਸ਼ਿਵ ਪੁਰਾਣ ਵਿੱਚ ਨਾਂ ਆਉਂਦੇ ਨੇ ਉਹ ਤੇ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦੇ ਨੇ। ਸ਼ਿਵ ਪੁਰਾਣ ਵਿੱਚ ਓੰਕਾਰ ਆਉਂਦਾ ਹੈ, ਸ਼ਿਵ ਪੁਰਾਣ ਵਿੱਚ ਸ਼ਿਵ ਆਉਂਦਾ ਹੈ, ਸ਼ੰਭੂ ਆਉਂਦਾ ਹੈ, ਬ੍ਰਹਮਾ ਆਉਂਦਾ ਹੈ, ਬੜੇ ਨਾਮ ਆਉਂਦੇ ਨੇ, ਦਸਮ ਵਿੱਚ ਵੀ ਆਉਂਦੇ ਨੇ। ਤੇ ਤੂੰ ਧਿਆਨ ਨਾਲ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ। ਐਸੇ ਅਨੇਕਾਂ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦੇ ਨੇ, ਕੱਲ੍ਹ ਨੂੰ ਉਹ ਵੀ ਕਹਿ ਦਓਗੇ ਵੀ ਉਹ ਵੀ ਹਿੰਦੂ ਵੀਰਾਂ ਦੀ ਲਿਖਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਦੁਰਗਾ ਕੋਟ ਜਾਂ ਕੈ ਮਰਦਨ ਕਰੇ, ਦੁਰਗਾ ਲਫ਼ਜ਼ ਆ ਗਿਆ। ਹੁਣ ਸਨਾਤਨ ਮਤੀਆਂ ਨੂੰ ਦੇ ਦਈਏ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਕਿ ਗੁਰਤਾ ਗੱਦੀ ਆਪਾਂ ਮਨਾਉਣਾ ਹੈ। ਹੁਣ ਦੁਰਗਾ ਆ ਗਿਆ ਤੇ ਹਿੰਦੂ ਵੀਰਾਂ ਦਾ ਗ੍ਰੰਥ ਹੋ ਗਿਆ। ਕੀ ਕਹਿੰਦੇ ਨੇ? ਦੁਰਗਾ ਕੋਟ ਜਾਂ ਕੈ ਮਰਦਨ ਕਰੈ, ਦੁਰਗਾ ਕੋਟ ਜਾਂ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ। ਬ੍ਰਹਮਾ ਆ ਗਿਆ, ਦੁਰਗਾ ਆ ਗਿਆ।
ਰਾਮ ਆਉਂਦਾ ਹੈ, ਕ੍ਰਿਸ਼ਨ ਆਉਂਦਾ ਹੈ, ਇਹੀ ਬੋਲ ਦਸਮ ਵਿੱਚ ਆਉਂਦੇ ਨੇ। ਜੇ ਕਿਸੇ ਹੋਰ ਗ੍ਰੰਥ ਵਿੱਚ ਆ ਗਏ, ਕਿਸੇ ਹੋਰ ਮਤ ਦਾ ਗ੍ਰੰਥ ਹੈ, ਤੇ ਸਾਰੇ ਗ੍ਰੰਥ ਚੁੱਕ ਕੇ ਉਹਨਾਂ ਦੀ ਝੋਲੀ ਪਾ ਦੇਵੋਗੇ? ਰੱਬ ਦਾ ਵਾਸਤਾ, ਓਏ ਇਸ ਕੁੱਜੇ ਨੂੰ ਵੱਡਾ ਕਰ। ਅਸੀਮ ਬੁੱਧੀ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੀ ਸੀਮਾ ਤੂੰ ਨਹੀਂ ਜਾਣਦਾ। ਤੇਰੀ ਬੁੱਧੀ ਦੀ ਇੱਕ ਸੀਮਾ ਹੈ, ਤੇ ਸੀਮਾ ਹੋਣ ਕਰਕੇ ਇਸ ਕੁੱਜੇ ਦੀ ਇੱਕ ਸੀਮਾ ਹੈ, ਤੇ ਕੁੱਜੇ ਵਿੱਚ ਸਮੁੰਦਰ ਨਹੀਂ ਪੈਂਦੇ। ਤੂੰ ਮੁਨਕਰ ਨਾ ਹੋ, ਤੂੰ ਕਹਿ ਰਿਹਾ ਹੈ ਵੀ ਸਮੁੰਦਰ ਦੀ ਕਾਇਆ ਹੀ ਕੁਝ ਨਹੀਂ ਹੈ, ਆਕਾਰ ਹੀ ਕੁਝ ਨਹੀਂ ਹੈ। ਸਮੁੰਦਰ ਵੱਡਾ ਹੀ ਹੈ, ਮੁਸ਼ਕਲ ਇਹ ਹੈ ਤੇਰੇ ਕੋਲ ਕੁੱਜਾ ਬੜਾ ਛੋਟਾ ਹੈ, ਤੇਰੀ ਬੁੱਧੀ ਦੀ ਸੀਮਾ ਬੜੀ ਥੋੜੀ ਹੈ। ਅਸੀਮ ਗੁਰੂ ਦੀ ਬਾਣੀ ਛੋਟੀ ਮੋਟੀ ਸੀਮਾ ਵਿੱਚ ਸਮਾ ਨਹੀਂ ਸਕਦੀ।